ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਪੰਜ ਵਹਿੜਾਂ ਦਿਖਾਵਾਂਗੇ ਗੱਬਣਾ ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਵੇ, ਬੱਚੇ ਸਾਹਮਣੇ ਆ। ਸੱਤ ਨਗ ਟੋਟਲ ਸੇਲ ਆ। ਸੋ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਤੇ ਪੈਂਦੇ ਜੀ, ਜਿਹੜਾ ਧੂਰੀ ਰੋਡ ਜਾਂਦਾ।
ਠੀਕ ਹੈ।
ਰਨੀਆ ਧੂਰੀ ਵਾਲਾ ਰੋਡ ਆ ਜਿਹੜਾ, ਲੁਧਿਆਣਾ ਰੋਡ ਤੋਂ ਅੱਧਾ ਕਿਲੋਮੀਟਰ ਆ ਕੇ ਸੇਖੇ ਕੰਨੀ ਨੂੰ ਆਪਣਾ ਨਾਰਾ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
9815569107 ਜੀ।
9815569100।
90107।
ਅੱਜ ਆਪਣੇ ਕੋਲ ਸੱਤ ਗਾਵਾਂ ਪਕਾਊ ਆ, ਹਨਾ?
ਹਾਂ ਜੀ ਹਾਂ, ਸੱਤ ਗਾਵਾਂ ਵਿਕਾਊ ਨੇ ਜੀ, ਪੰਜ ਗੱਭਣਾਂ ਨੇ, ਤਿਆਰ ਨੇ ਜਮਾਂ, ਦੋ ਵਹਿੜਾਂ ਰਾਤ ਦੀਆਂ ਸੂਈਆਂ ਹੋਈਆਂ।
ਦੋ ਸੂਈਆਂ ਵੇ। ਪਹਿਲੇ ਨੰਬਰ ਜਿਹੜੇ ਪੈਚ ਵੈੜ ਦੇਖਦੇ ਆ, ਸੂਆ ਕਿਹੜਾ ਸੂੰਦੀ ਹੈ ਜੀ?
ਸੂਆ ਪਿਓਰ ਦੂਜਾ ਗੀ ਜੀ, ਛੇ ਦੰਦ ਆ, ਪਿਓਰ ਛੇ ਦੰਦ ਆ, ਕੋਈ ਮੈਂ ਨਹੀਂ ਕਹਿ ਸਕਦਾ ਵੀ ਇਹਨੇ ਕੰਨੀਆਂ ਚੱਕੀਆਂ ਵੀ ਨੇ।
ਠੀਕ ਹੈ, ਜੈਨੂਅਨ ਦੂਜਾ ਸੂਆ ਤੇ
ਹਾਂ ਜੀ, ਉਹ ਪਿਓਰ ਦੂਜਾ ਸੂਆ, ਘਰ ਦੀ ਗਾਂ ਗੀ ਬੰਦੇ ਜਿਹਤੋਂ ਆਪਾਂ ਲਈ ਆ।
ਕੱਦ ਬੈੱਡ ਬਹੁਤ ਜ਼ਿਆਦਾ ਹੈ ਨਾ?
ਹਾਂ, ਕੱਦ ਕੁੱਦ ਤੇ ਕੁਆਲਿਟੀ ਬਹੁਤ ਚੰਗੀ ਆ।
ਕਿੰਨਾ ਦੁੱਧ ਦੱਸਿਆ ਪਲੂਣ ਦਾ ਇਹਦਾ?
ਦੁੱਧ ਬਾਈ 25 ਕਿਲੋ ਪਲੂਣ ਨੇ ਦਿੱਤਾ ਇਹਨੇ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ ਐਤਕੀ?
ਆਇਆ ਜੀ, ਥੋੜੀ ਗਰਮੈਸ਼ ਹੈਗੀ, 25 ਪਲੱਸ ਹੀ ਮੰਨ ਲਿਆ ਵਾ ਐ ਵੀ ਜੇ ਹਨਾ ਜੇ ਮੌਸਮ ਆਗਾ।
ਆਪਾਂ 28 ਦੀ ਕਹੇ ਪਰ 25 ਤੋਂ ਪਾਰ ਵਾਲੀ ਹੈਗੀ ਆ।
ਹਾਂ, 25 ਤੋਂ ਪਾਰ ਵਾਲੀ ਖੁੱਲੀ ਹੈਗੀ।
ਠੀਕ ਹੈ, ਦਿਨ ਕਿਆ ਕੱਢਦੀ ਹੈ ਜੇ?
ਦਿਨ ਦਾ ਹਫਤਾ ਪਿਆ ਜੀ ਹਜੇ।
ਇੱਕ ਹਫਤਾ ਸੂਣ ਚ ਬਾਕੀ, ਤੇ ਭਾਵ ਯਾਰ ਇਹਦਾ ਕੀ ਰਹੂਗਾ?
ਭਾ ਵੀਰੇ ਬਸ ਆਪਾਂ ਮੁੱਲ ਨਹੀਂ ਜਿਹੜੇ ਹੋਣਗੇ, ਆਪਣਾ ਲੈਣ ਦੇਣੀ ਹੋਊਗਾ, ਛੋੜ ਛੱਪਾ ਹੀ ਕਰਾਂਗੇ ਆਪਾਂ, ਬਾਹਲੇ ਮੁੱਲ ਨਹੀਂ ਕਰਦੇ ਆਪਾਂ, 85,000 ਦੀ ਵੱਛੀ ਦੇ ਦਾਂਗੇ।
ਠੀਕ ਹੈ, ਤੇ ਕੱਦ ਬੜ ਪਲੀ ਪੁਲੀ ਬਹੁਤ ਜ਼ਿਆਦਾ ਹੈ।
ਮੈਂ ਕਿਹਾ ਫਾਰਮ ਦੀ ਜਾਨ ਹੈਗੀ, ਪੂਰੀ ਟੌਪ ਕਲਾਸ ਆ। ਦੇਖ ਕੋਈ ਵੀ ਬੰਦਾ ਆ ਕੇ ਐ ਨਹੀਂ ਕਹਿ ਸਕਦਾ ਵੀ ਯਾਰ ਇਹ ਪੂਰੇ ਕਰ।
ਠੀਕ ਹੈ, ਮੜੇ ਪਹਿਲੇ ਪਾਸੇ ਖੜੀ ਦੇਖੀਏ, ਛੋਟੀ ਤਾਂ ਨਹੀਂ ਕਿਤੇ।
ਮੈਂ ਆਹ ਲੈ ਯਾਰ ਬਾਈ, ਤੂੰ ਐ ਮੰਨ ਲਾ ਮੇਰਾ 5 ਫੁੱਟ 9 ਇੰਚ ਕੱਦ ਆ ਮੇਰਾ, ਮੇਰੇ ਬਰੋਬਰ ਤੋਂ ਉੱਚੀ ਆ ਵੱਛੀ।
ਠੀਕ ਹੈ, ਸਿਰਫ 85,000 ਦੀ।
ਆਪਣਾ ਬਸ ਹਾਂ ਨਾ ਦੇ ਮੁੱਲ ਹੀ ਹੋਣਗੇ, ਛੋੜ ਕਰ ਦਿਆਂਗੇ ਵੀਰ ਜਿਹੜਾ ਕੋਈ ਮਾਨਤਾ ਨਾ ਆਊਗਾ।
ਠੀਕ ਹੈ, ਸੋ 85,000 ਦੇ ਵਿੱਚ 25 ਕਿਲੋ ਤੋਂ ਇਹ ਚੱਲ ਪਏ ਖਾਣੀ 30 ਨੂੰ ਚੱਲ ਪਏ, ਪਰ 25 ਮੰਨ ਕੇ।
ਹਾਂ ਬਾਈ, 25 ਕਿਲੋ ਖੁੱਲਾ ਮੰਨ ਕੇ ਲੈ ਲੈ, ਕਿਉਂਕਿ 25 ਕਿਲੋ ਦਿੱਤਾ ਹੋਇਆ ਵੈੜ ਦਾ, ਕਹਿਣ ਦਾ ਨਹੀਂ ਹੈਗਾ।
ਠੀਕ ਹੈ, ਕੱਦ ਬੈੱਡ ਸਪੰਜਾਂ ਸਪੂੰਜਾਂ ਬਹੁਤ ਆ ਬੈਠਦੇ ਹਨਾ,
ਹਾਂ, ਬਾਹਲੀ ਚੰਗੀ ਆ ਬਾਈ ਯਾਰ, ਕੱਦ ਕੁੱਦ ਬਹੁਤ ਆ, ਜਿਵੇਂ ਫਾਰਮ ਵਾਲੇ ਵੀਰ ਨੇ ਕਿਸੇ ਚਾਰ ਵਾਲੇ ਦੇ ਹੱਥ ਲੱਗ ਗਈ ਇਹ, ਤਾਂ ਤੂੰ ਐ ਮੰਨ ਲਾ ਵੀ ਆਉਂਦੇ ਸਾਲ ਨੂੰ ਚਾਹੇ ਇਹਨੂੰ 1.25 ਲੱਖ ਵਾਲੀ ਤਿਆਰ ਕਰ ਲਈ ਦੂੜਾ ਨੇ।
ਤੇ ਥਾਣ ਥੂਣ ਪੂਰਾ ਵਿੱਚੀ ਤੇ ਬਾਕੀ ਲੇਵਾ ਪੂਰਾ ਫਿੱਟ ਫਾਟ ਆ ਹਨਾ।
ਮੈਂ ਕਿਹਾ ਯਾਰ ਫਿਟਿੰਗ ਵਾਲਾ ਲੇਵਾ, ਚਾਹੇ ਮਸ਼ੀਨ ਲਾ ਦੇ, ਚਾਹੇ ਹੱਥੀਂ ਚਵਾਈ ਕਰ ਲੈ, ਥਾਣ ਦੀਆਂ ਪੂਰੀਆਂ ਟੌਪ ਕਲਾਸ।
ਸਿਰਫ 85,000। ਅੱਗੇ 2 ਨੰਬਰ ਜਿਹੜੀ ਬੈਠ ਦੇਖਦੇ ਆਪਾਂ।
ਸੂਆ ਇਹ ਵੀ ਦੂਜਾ ਹੀ ਆ ਬਾਈ।
ਠੀਕ ਹੈ,
ਇਹ ਮਾਲਕ ਨੇ 28 ਕਿਲੋ ਦੁੱਧ ਦੱਸਿਆ ਆਪਾਂ ਨੂੰ, ਦਿਨ ਦੇ 10 ਪਏ ਆ ਹਜੇ।
ਠੀਕ ਹੈ, 10 ਦਿਨ ਸੂਣ ਚ ਬਾਕੀ, ਤੇ ਐਤਕੀ ਕਿੰਨਾ ਦੁੱਧ ਪਾ ਸਕਦੀ ਹੈ?
ਹਾਂ ਬਾਈ ਯਾਰ, ਉਹਨਾਂ ਹੀ ਇਹਦਾ ਮੰਨ ਲਾ ਵੀ 25 ਕਿਲੋ ਦੁੱਧ ਤੋਂ ਆਪਾਂ 25 ਪਲੱਸ ਵਾਲੀਆਂ ਨੇ ਇਹ ਦੋਨੇ।
ਠੀਕ ਹੈ, ਇਹਦਾ ਭਾਅ ਕੀ ਹੈ?
ਐ ਵਧੀਆ ਜਿਹੜਾ ਮੌਸਮ ਆ ਵੀਰੇ, ਮੈਂ ਇਹ 30 ਕਿਲੋ ਵਾਲੀਆਂ ਨੇ ਜੀ, ਅੱਜ ਤੋਂ ਮਹੀਨੇ ਮਹੀਨੇ ਨੂੰ ਸੂੰਦੀਆਂ ਇਹ ਡੇਢ ਡੇਢ ਨੂੰ, ਕਿਉਂਕਿ ਥੋੜਾ ਜਿਹੜਾ ਆਹ ਮੌਸਮ ਆ ਹੁਣ,
ਠੀਕ ਹੈ, ਪਰ ਤੇ ਇਹਦਾ ਕੱਦ ਬੈੱਡ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਹਨਾ ਵੀਰੇ?
ਹਾਂ ਬਾਈ, ਕੱਦ ਕਾਠ ਪੂਰਾ ਟੌਪ ਕਲਾਸ ਆ ਵੱਛੀ ਦਾ। ਬਾਕੀ ਜਿਹੜਾ ਥਣ ਲੇਵੇ ਦੀ ਗੱਲ ਆ, ਪੂਰੀ ਟੌਪ ਦੀ ਕੁਆਲਿਟੀ ਆ। ਹਜੇ ਮੈਂ ਐ ਮੰਨ ਵੀ ਵੱਛੀ 20 ਦਿਨ ਇਹ ਪੂਰੇ ਲੈ ਜੂਗੀ।
ਮੋਟਾ ਮੋਟਾ ਥਣ ਆ ਗੁੱਲੇ ਵਾਲਾ ਜਮਾ ਹਨਾ।
ਮੈਂ ਕਿਹਾ ਚਵਾਈ ਦੀ ਤਾਂ ਯਾਰ ਆਪਣੇ ਕੋਲ ਪੁਰਾਣੀ ਵੀਡੀਓ ਪਈ ਆ ਇਹਦੀ, ਬਾਹਲਾ ਥਣ ਲੇਵਾ ਬਣਾਇਆ ਹੋਇਆ ਵੱਛੀ ਨੇ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਲੈ ਜੇ ਬੰਦਾ? 25।
25 ਕਿਲੋ ਦੁੱਧ ਯਾਰ ਖੁੱਲਾ ਮੰਨ ਲੈ, ਕਿਉਂਕਿ ਬਾਈ ਕਹਿਣ ਨੂੰ ਆਪਾਂ ਤਾਂ ਚਾਹੇ 35 ਕਿਲੋ ਕਹਾ ਲੈ ਹਨਾ, ਜਿਵੇਂ ਉਹ ਕਹਾਵਤ ਪਾਉਂਦੇ ਵਪਾਰੀ ਦੇ ਦੁੱਧ ਮੂੰਹ 'ਚ ਹੀ ਹੁੰਦਾ ਹੈਗਾ, ਕਿਉਂਕਿ ਜਿਹੜਾ ਆਪਾਂ ਨੂੰ ਮਾਲਕ ਨੇ ਤਾਂ ਹੁਣ 28 ਕਿਲੋ ਦੁੱਧ ਦੱਸਿਆ, ਪਰ 25 ਦਾ ਆਰਾਮਦਾਰੀ ਦਾ ਪਾਊਗੀ।
ਠੀਕ ਹੈ। ਠੀਕ ਹੈ। 25 ਦਾ 25 ਦਾ ਹਵਾਨਾ ਗਵਾਹੀ ਭਰਦਾ। ਇਹਦਾ ਭਾਅ ਕੀ ਹੈ ਫਿਰ?
ਹਾਂ, ਜਿਹੜਾ 85 ਦੀ ਇਹ ਦੇ ਦਾਂਗੇ ਬਾਈ।
85,000 ਦੀ।
ਹਾਂ, ਮੈਂ ਕਿਹਾ ਲੇਵੇ ਤੋਂ ਜਿੰਨੀਆਂ ਬੈੜਾਂ ਅੰਦਰੋਂ ਕੱਢ ਕੇ ਲਿਆਏਗਾ, ਇੱਕ ਤੋਂ ਇੱਕ ਨਗੀਨਾ ਹੀ ਤੁਰਿਆ ਆਉਣਾ।
ਤੇ ਲੇਵੇ ਫਿੱਟ ਫਾਟਾ ਜਮਾ। ਸੋ 85,000 ਦੇ ਵਿੱਚ 25 ਕਿਲੋ ਦਾ ਭਾਰ ਦੁੱਧ ਦੇ ਨਾਲੇ ਰੇਟ ਬਿਲਕੁਲ ਜੈਨੂਅਨ ਆ, ਕੋਈ ਇਹ ਨਹੀਂ ਇੱਕ 10 ਇੱਕ 5 ਹਨਾ। ਮੰਗਣ ਨੂੰ 10 ਮੰਗ ਲਾ, ਕੀ ਫਾਇਦਾ।
ਬਾਈ ਮੈਂ ਹੁਣ ਅੱਜ ਤੋਂ ਲਾ ਲਾ ਵੀ ਮਹੀਨੇ ਨੂੰ ਮਿਲਦੀਆਂ ਨਹੀਂ ਬਹਿੜਾਂ ਇਹੋ ਜਿਹੀਆਂ।
ਜਾਇਜ਼ ਗੱਲ।
ਸੀਜ਼ਨ ਚੱਲ ਪੈਣਾ ਜਦੋਂ ਗੁਜਰਾਤ ਮਹਾਰਾਸ਼ਟਰ ਚੱਲ ਪਿਆ ਇੱਕ ਮਹੀਨੇ ਨੂੰ, ਇਹੋ ਜਿਹੀਆਂ ਬਹਿੜਾਂ ਉਹੀ ਇੱਕ 10 15 ਦੀਆਂ ਵਿਕਿਆ ਕਰਨੀਆਂ ਨੇ।
ਤੇ 3 ਨੰਬਰ ਜਿਹੜੀ ਦੇਖੀ ਜਾਂਦੇ ਆਪਾਂ,
ਹਾਂ, ਇਹ ਪਲੂਣ ਆ ਵੱਛੀ ਵੀਰੇ।
ਥੋੜੀ ਐਰ ਸ਼ਹਿਰ ਦੇ ਬਲੱਡ ਚ ਆ ਗਈ ਹਨਾ।
ਹਾਂ, ਇਹ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ।
ਠੀਕ ਹੈ।
ਬਾਕੀ ਫਿਟਿੰਗ ਫੁਟਿੰਗ ਇਹਦੀ ਵੀ ਬਹੁਤ ਚੰਗੀ ਆ। ਥਣ ਥੁਣ ਦਾ ਨਾ ਯਾਰ ਗਾਜਰ ਥਣ ਹੀ ਲੱਗਿਆ।
ਕੈ ਦਿਨ ਕੱਢਦੀ ਹੈ ਇਹ?
ਦਿਨ ਹਫਤਾ ਲੈ ਜੂਗੀ ਹਜੇ ਤੋਰ ਪੁੱਤ।
ਦੰਦੋਂ ਚੌਗੀ ਸੁੱਕੀ ਹੋਊ ਮੇਰੇ ਹਿਸਾਬ ਨਾਲ।
ਹਾਂ, ਦੁੱਧ ਦੀ ਚੌਕੀ ਆ ਬਈ।
ਠੀਕ ਹੈ। ਥਣ ਥਣ ਪੂਰਾ ਸਾਫ ਸੁਥਰਾ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ।
ਮੈਂ ਕਿਹਾ ਬਾਹਲਾ ਥਣ ਲੇਵਾ ਟੌਪ ਆ ਯਾਰ। ਐ ਮੰਨ ਲਾ ਵੀ ਅੱਜ ਦੇ ਸਮੇਂ ਦੀਆਂ ਦੋ ਮੱਝਾਂ ਦਾ ਮੁਕਾਬਲਾ ਕਰਨ ਵਾਲੀਆਂ।
ਤੇ ਇਹ ਜਿਹੜੀ ਤੀਜੇ ਨੰਬਰ ਤੇ ਦੁੱਧ ਵੀ ਫਿਰ ਇਹਨੇ ਫੈਟ ਵਾਲਾ ਹੀ ਪਾਉਣਾ।
ਦੁੱਧ ਪੂਰਾ ਫੈਟ ਵਾਲਾ ਪਾਊਗੀ। ਐਰ ਸ਼ਹਿਰ ਤੇ ਜਰਸੀ, ਆਪਾਂ ਨੂੰ ਜਰਸੀ ਵੀ ਕਹਿ ਸਕਦੇ ਹਾਂ, ਕਾਫੀ ਕਲਰ ਐਰ ਸ਼ਹਿਰ ਵੀ ਕਹਿ ਸਕਦੇ ਹਾਂ।
ਇਹਦਾ ਭਾਅ ਕੀ ਆ?
ਬਸ 75,000 ਦੀ ਦੇ ਦਿਆਂਗੇ ਵੀਰੇ।
75,000 ਦੀ ਤੀਜੇ ਨੰਬਰ ਵਾਲੀ ਆਪਾਂ ਦੇ ਦਾਂਗੇ।
ਆਪਾਂ ਮੁੱਲ ਨਹੀਂ ਕੋਈ, ਬਸ ਆਏ ਵੀਰ ਨੂੰ ਆਪਾਂ ਨਾ ਵੀਡੀਓ ਐ ਮੰਨ ਲਾ ਵੀ ਘੱਟੋ ਘੱਟ ਅੱਜ 20 ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂ, ਕਿਉਂਕਿ ਮਾਲ ਲਿਆ ਆਪਾਂ ਪਰ ਕੱਲ ਦਾ ਹੀ ਮਾਲ ਲਿਆ ਵਾ ਸਾਰਾ।
ਠੀਕ ਹੈ ਵੀ।
ਇਹ ਮੰਡੀਆਂ ਬੰਦ ਨੇ, ਕੱਲੀ ਕੱਲੀ ਬੈੜ ਪਿੰਡਾਂ ਚੋਂ ਛਾਂਟ ਕੇ ਲਈ ਹੋਈ ਆ।
ਠੀਕ ਹੈ। ਇਹ ਤੋਂ ਕਿੰਨੇ ਆਸ ਉਮੀਦ ਲਾਵੇ ਦੁੱਧ ਵਾਲੀ ਬੰਦਾ?
20 ਕਿਲੋ ਦੁੱਧ ਮੰਨ ਲੈ ਵੀਰੇ, ਮੈਂ ਕਹਾਉਣ ਨੂੰ ਆਪਾਂ ਤਾਂ ਯਾਰ ਹਨਾ, ਚਾਹੇ 22 ਕਹਿ ਲਾ 25 ਕਹਿ ਲਾ, ਪਰ 20 ਕਿਲੋ ਖੁੱਲਾ ਪਾ ਲਓ।
20 ਕਿਲੋ ਦੁੱਧ 75,000 ਕੀ ਹੁੰਦਾ। ਲੈ ਜੀ।
20 ਕਿਲੋ ਆਰਾਮਦਾਰੀ ਦਾ ਇਹ ਪਾਊਗੀ। ਕੀ ਗੱਲ ਹੁੰਦੀ ਹੈ ਨਾ, ਕਈ ਵੀਰ ਕਹਿੰਦਾ 28 ਕਿਲੋ ਕੱਢੂਗੀ, 30 ਕਿਲੋ ਕੱਢੂਗੀ, ਉਹ ਆਪਾਂ ਵੀ ਕਹਿ ਦਿਆਂਗੇ, ਪਰ ਜਿਹੜੇ ਨੇ ਕੱਢਣਾ ਉਹ 20 ਕਿਲੋ ਕੱਢਣਾ ਨੈਟ ਨੇ।
ਬਾਕੀ ਪੈਟ ਪੁੜਾ ਬੰਦਾ, ਚੜਾਈ ਚੜੂਈ ਬਹੁਤ ਪਈ ਆ ਹਨਾ।
ਹਾਂ, ਬਹੁਤ ਸੋਹਣੀ ਆ ਵੀਰੇ ਪੂਰੇ।
ਤੇ ਅੱਗੇ ਚੌਥੇ ਨੰਬਰ ਤੇ ਫਿਰ ਜਮਾ ਪਿਓਰ ਐਰ ਸ਼ਹਿਰੀ ਆ ਗਈ ਨਾ।
ਮੈਂ ਕਿਹਾ ਪਿਓਰ ਹੈ ਸ਼ਹਿਰ ਆ ਬਾਈ, ਜਮਾ ਜਾਨ ਟੌਪ ਆ ਪੂਰੀ, ਜਮਾ 100 ਦੀ 100 ਆ।
ਐਰ ਸ਼ਹਿਰਾ ਦੋ
ਕੋਈ ਬੰਦਾ ਉਹ ਵੀ ਐ ਸ਼ਹਿਰ ਹੈ, ਇਹ ਵੀ ਐ ਸ਼ਹਿਰ ਹੈ, ਤੂੰ ਪਿਓਰ ਦੂਜਾ ਸੂਆ ਬਾਈ।
ਉਧਰ ਇੱਕ ਐਂਡ ਤੇ ਖੜੇ ਸੂਈ ਵੀ ਦਿਖਾਵਾਂਗੇ ਆਪਾਂ। ਇਹ ਕਿਹੜਾ ਕਿਹੜਾ ਸੂਆ ਸੂੰਦੀ ਆ? ਕੈ ਦਿਨ ਲੈਂਦੀ ਆ?
ਦਿਨ ਹਫਤਾ ਪਿਆ ਇਹਦਾ ਹਜੇ ਵੀਰੇ।
ਕਿੰਨਾ ਕੁ ਦੁੱਧ ਆਸ ਉਮੀਦ ਸੀ ਪਹਿਲੇ ਸੂਏ ਦੀ?
ਤੋਰ ਪੁੱਤ। 22 ਕਿਲੋ ਦੁੱਧ ਦੱਸਿਆ ਵੀਰੇ ਮਾਲਕ ਨੇ। ਐਤਕੀ ਮੰਨ ਲਾ ਵੀ ਜਿਵੇਂ ਬੋਡੀ weight ਆ ਵੱਛੀ ਦਾ, ਕੱਦ ਕਾਠ ਆ, 24 ਕਿਲੋ ਦੁੱਧ ਦੇ ਦੂ ਖੁੱਲਾ, 17 ਕਿਲੋ ਟਾਈਮ ਦਾ ਪਾ।
ਮੰਨ ਕੇ ਚੱਲੇ 21 ਬਾਈ ਮੰਨ ਕੇ ਲੈ ਲੇ ਬੰਦਾ।
ਹਾਂ,
ਠੀਕ ਹੈ। ਪਲੀ ਪੁਲੀ ਬਹੁਤ ਜ਼ਿਆਦੇ ਆ ਹਨਾ।
ਮਤਲਬ ਵਜਨ ਵੁਜਨ ਦਾ ਕੱਦ ਕਾਠ ਦਾ ਤੂੰ ਸਾਈਡ ਤੋਂ ਦਿਖਾ ਦੀ, ਰੇਲ ਗੱਡੀ ਦੇ ਡੱਬੇ ਜਿਹੀ ਆ ਵੱਛੀ, ਬਾਹਲੀ ਵੱਡੀ ਬੁੱਢੀ ਆ।
ਠੀਕ ਹੈ। ਭਾਅ ਇਹਦਾ ਕੀ ਰਹੂਗਾ?
ਤੋਰ ਦੇ ਬਾਹਰ ਕੱਢ ਦੇ ਪੁੱਤ।
ਇਹਦਾ ਭਾਅ ਕੀ ਰਹੂਗਾ?
ਭਾਈ ਵੀ 85 ਦੀ ਦੇ ਦਾਂਗੇ ਵੀਰੇ।
ਇਹ ਆ ਗਈ ਪਿਓਰ ਹੈਰ ਸਰ ਹਨਾ, ਚੌਥੇ ਨੰਬਰ।
ਪਿਓਰ ਐ ਸ਼ਹਿਰ ਆ ਵੀਰੇ, ਜਰਸੀ ਦਾ ਬੱਚਾ, ਜਿਹੋ ਜਿਹਾ ਮਰਜ਼ੀ ਲੈ ਲਓ ਇਹ ਤੋਂ, ਐ ਮੰਨ ਲਓ ਵੀ HF ਦਾ ਲੈ ਲਓ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ ਬੱਚਾ ਬੈਠ ਪਾਊਗੀ ਇਹ।
85,000 ਚ
ਯਾਰ ਕੁੰਡੀ ਕੱਢ ਲਓ ਨਾ ਗਲ ਚੋਂ, ਉਹੀ ਤੁਹਾਨੂੰ ਗਾਈਆਂ ਕਿਉਂ ਨਹੀਂ ਤੋਰਨੀਆਂ ਆਉਂਦੀਆਂ?
ਦੁੱਧ 21-22 ਕਿਲੋ ਵਾਲੀ, 21-22 ਕਿਲੋ ਵਾਲੀ ਦੁੱਧ ਵਾਲੀ ਕੀਮਤ ਸਰ?
ਬਾਈ 24 ਕਿਲੋ ਦੁੱਧ ਕੱਢੂਗੀ, 22 ਕਿਲੋ ਪਲੂਣ ਦਾ ਦਿੱਤਾ ਹੋਇਆ, ਕਿਉਂਕਿ ਜਿਹੜੀ ਇਹ ਕੁਆਲਿਟੀ ਹੈ ਨਾ, ਇਹਨੇ ਨਾ ਤਾਂ ਗਰਮੀ ਮੰਨਣੀ ਆ, ਚਾਹੇ ਤਾਂ ਜਮਾਂ ਛਾਂਗੇ ਵੇ ਤੂੰ ਥੱਲੇ ਬੰਨ੍ਹ ਦਿਓ, ਐ ਨਹੀਂ ਹੈਗਾ ਵੀ ਇਹ।
ਠੀਕ ਹੈ, ਠੀਕ ਹੈ, ਸਹਿਕਦੀ ਨਹੀਂ ਜਮਾਈ।
ਮੈਂ ਕਿਹਾ ਭੋਰਾ ਵੀ ਨਹੀਂ ਬਾਈ।
ਤੇ ਇਹਦਾ ਭਾਅ ਕੀ ਆ?
ਇਹਦਾ 85,000 ਰੁਪਏ ਜੀ।
85,000 ਰੁਪਏ ਦੀ ਕੀਮਤ ਆ। ਤੇ ਪ੍ਰਿੰਟ ਪ੍ਰਿੰਟ ਰੰਗ ਰੁੰਗ ਬਹੁਤ ਪਿਆਰਾ ਯਾਰ ਸ਼ਹਿਰ ਦਾ ਹਨਾ।
ਮੈਂ ਕਿਹਾ ਬਾਹਲੀ ਟੌਪ ਕਲਾਸ ਆ ਯਾਰ, ਤੂੰ ਐ ਮੰਨ ਲਾ ਵੀ ਅੱਜ ਦੇ ਸਮੇਂ ਦੀਆਂ ਜਿਹੋ ਜਿਹੀਆਂ ਦੋ ਮੱਝਾਂ ਲੈ ਲਾ, ਅੱਜ 3 3.5 ਲੱਖ ਦੀਆਂ ਮੱਝਾਂ ਹੋਣਗੀਆਂ ਦੋ ਜੇ ਆਪਾਂ ਲੈਣੀਆਂ ਨੇ।
ਚੰਗੀਆਂ ਮੱਝਾਂ ਮੂੰਹ ਮੱਥੇ ਲੱਗ,
ਚੰਗੀਆਂ ਮੱਝਾਂ ਮੂੰਹ ਮੱਥੇ ਲੱਗਣ ਵਾਲੀਆਂ, ਇਹ ਕੱਲੀ ਗਾਈ ਐ ਮੰਨ ਲਾ ਵੀ ਦੋ ਮੱਝਾਂ ਦਾ ਮੁਕਾਬਲਾ ਕਰੂਗੀ।
ਦੋ ਮੱਝਾਂ ਮੁਕਾਬਲਾ ਕਰੋ। ਇਹਦਾ ਭਾਅ ਕਰਿਆ ਆਪਾਂ 85,000, ਚੌਥੇ ਨੰਬਰ ਵਾਲੇ ਦਾ।
85,000 ਰੁਪਏ ਚੌਥੇ ਨੰਬਰ ਵਾਲੇ ਦਾ।
ਅੱਗੇ ਪੰਜਵੇਂ ਨੰਬਰ ਤੇ ਆਪਾਂ ਦੇਖੀ ਜਾਂਦੇ ਆ ਬੱਚੀ,
ਹਾਂ ਬਾਈ, ਬੈਠ ਵੀ ਵਸ਼ੀਆ ਪਲੂਣ ਆ ਗਈ, ਹਜੇ ਦੰਦਾਂ 'ਚ ਹੀ ਆ।
ਕ੍ਰਾਸ ਪਾਣ ਆ ਗਿਆ ਮੜਾ ਜਿਹਾ ਨਾ।
ਹਾਂ, ਜਰਸੀ ਨਾਲ ਕ੍ਰਾਸ ਆ ਤੋਰ।
ਠੀਕ ਹੈ, ਤੇ ਕਿੰਨਾ ਦੁੱਧ ਮੰਨ ਸਕਦਾ ਬੰਦਾ?
ਆ ਕੰਨ ਕੰਨ ਮੂੰਹ ਦਿਖਾ ਦੀ, ਜਮਾ ਕੰਨ ਮੂੰਹ ਪਿਓਰ ਜਰਸੀ ਵਾਲਾ, ਕੱਲਾ ਬਸ ਐ ਵੀ ਕੱਲਾ ਬਲੈਕ ਆ, ਨਹੀਂ ਜਮਾ ਜਰਸੀ ਆ, ਕੱਦ ਕਾਠ ਵੀ ਜਰਸੀ ਵਾਲਾ, ਅੰਗ ਪੈਰ ਸਾਰੇ ਜਰਸੀ ਵਾਲੇ ਆ।
ਕੱਲਾ ਮਾੜੀ ਮਾੜੀ ਫੋੜ ਜੀ ਹੈਗੀ ਸੰਗ। ਠੀਕ ਹੈ, ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ ਜੀ?
ਦੁੱਧ ਵੀਰੇ 20 ਕਿਲੋ ਪਾ ਦੂਗੀ ਖੁੱਲਾ ਆਰਾਮਦਾਰੀ ਦਾ।
ਭਾਅ ਇਹਦਾ ਕੀ ਹੈ ਜੀ?
ਬਾ ਇਹਦਾ ਹਾਂ ਨਾ ਦਾ ਮੁੱਲ 65,000 ਰੁਪਇਆ ਬਸ।
65,000 ਦੀ ਬੱਚੀ ਆਪਾਂ ਦੇ ਦਾਂਗੇ।
ਹਾਂ
ਤੇ ਦੂਜਾ ਸੌਰੀ ਪਹਿਲਾ ਸੂਆ ਸੂੰਦੀ ਆ।
ਹਾਂ, ਪਹਿਲਣ ਪਹਿਲਣ ਵੀਰੇ, ਜਮਾ ਦੰਦਾਂ 'ਚ, ਭਾਵੇਂ ਦੁੱਗੀ ਹੋਵੇ ਜਾਂ ਚੌਗੀ ਹੋਵੇ।
ਠੀਕ ਹੈ, ਤੇ ਸਫਾਈਆਂ ਸਫੂਈਆਂ।
ਥੋੜੀ ਨਾ ਖੁੱਲੀ ਆਈ ਆ ਫਾਰਮ ਚੋਂ ਬੱਛੀ, ਉਹਦੇ ਕਾਰਨ ਥੋੜੀ ਟਹਿਕਦੀ ਜੀ ਆ।
ਠੀਕ ਹੈ, ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਹਾਂ, ਵਜਨ ਬੁਜਨ ਬੋਡੀ ਵੇਟ ਠੰਡੀ ਬਹੁਤ ਆ।
ਠੀਕ, ਸੋ ਠੰਡੀ ਵਗੈਰਾ ਦੇਖੋ, ਕੋਈ ਅੰਤ ਨਹੀਂ ਠੰਡੀ ਦਾ ਹਨਾ।
ਬਾਹਲੀ ਚੰਗੀ ਵਹਿੜ ਆ ਯਾਰ। ਬਾਕੀ ਬੋਡੀ ਵੇਟ ਕੱਦ ਕਾਠ ਲੇਵੇ ਦਾ ਡਿਜ਼ਾਈਨ ਦਿਖਾ ਦੀ। ਹਜੇ ਐ ਮੰਨ ਲਓ ਵੀ 5-4 ਦਿਨ ਕੱਢ ਜੂਗੀ, ਇਦੋਂ ਵੀ ਬਹੁਤ ਸੋਹਣਾ ਲੇਵਾ ਬਣਾ ਜਾਣਾ।
ਮਾਨੇ 20 ਮੰਨ ਕੇ ਲੈ ਲੇ ਬੰਦਾ।
ਹਾਂ, 20 ਕਿਲੋ ਖੁੱਲਾ ਮੰਨ ਕੇ ਲੈ ਲੈ।
ਕੀਮਤ 65,000 ਸਿਰਫ।
65,000 ਰੁਪਏ।
ਸੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਬਾਕੀ ਠੰਡੀ ਹੈ, ਕੋਈ ਅੰਤ ਨਹੀਂ ਇਹਦਾ। ਤੇ ਦੁੱਧ ਇਹ ਜਰਸੀ ਤੋਂ ਪੈਦਾ ਹੋਈ ਵੀ ਆ, ਤੇ ਦੁੱਧ ਮੱਝ ਨੂੰ ਕੰਪੇਅਰ ਕਰਨਾ, ਸੰਘਣਾ ਦੁੱਧ ਪਾਉ ਜਾਓ।
ਐ ਮੰਨ ਲੈ ਫੈਟ ਵਾਲਾ ਪਾਊਗੀ ਵੀਰੇ, ਜਿਹੜਾ 20 ਕਿਲੋ ਪਾਊਗੀ, ਐ ਮੰਨ ਲਓ ਵੀ ਜਿਹੜੀਆਂ HF ਨੇ ਉਹਨਾਂ ਦਾ 25 ਕਿਲੋ ਵਾਲਾ 20 ਕਿਲੋ ਪਾਊ। ਨਹੀਂ
ਅੱਗੇ 6ਵੇਂ ਨੰਬਰ ਤੇ ਆਪਾਂ ਦੇਖੀਏ ਨਾ ਵੀਰੇ, ਜਿਹੜੀ ਜਰਸੀ ਹਨਾ,
ਹਾਂ ਬਾਈ, ਇਹ ਤੜਕੇ ਸੂਈ ਆ 4 ਵਜੇ ਵੀਰੇ।
ਬੱਚਾ ਕੀ ਹੈਗਾ?
ਇਹ ਬੱਚਾ ਦਿੱਤਾ ਬਾਈ,
ਠੀਕ ਹੈ, ਬੱਚਾ ਪਿੱਛੇ। ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਜਰਸੀ।
ਹਾਂ,
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ 14 ਕਿਲੋ ਦੱਸਿਆ ਸੀ ਮਾਲਕ ਨੇ, ਪਹਿਲਾਂ ਨੇ 7-7 ਕਿਲੋ ਟਾਈਮ ਦਾ ਦਿੱਤਾ ਹੋਇਆ।
ਠੀਕ ਹੈ, ਐਤਕੀ ਮੰਨ ਲਈਏ ਵੀ 16 ਗਾਲੀ ਹੈਗੀ ਆ।
ਹਾਂ, 16 17 ਦੇ ਦੂਗੀ, ਕਿਉਂਕਿ ਇਹ ਜਰਸੀ ਆ, ਬੈਠ ਵੀ ਬੜਾ ਕੱਦ ਕਾਠ ਨਹੀਂ ਇਹਦਾ ਹੈਗਾ।
ਠੀਕ ਹੈ, ਕੱਦ ਦਰਮਿਆਨਾ ਆ ਗਿਆ।
ਹਾਂ, ਕੱਦ ਦਰਮਿਆਨਾ, ਜਿਹੜੀ ਚੀਜ਼ ਆਪਣੀ ਆਦਤ ਆ, ਆਪਾਂ ਵੀਡੀਓ ਜਿੰਨੀ ਹੋਊਗੀ ਉਨੀ ਦੱਸਾਂਗੇ।
ਠੀਕ ਹੈ,
15-16 ਕਿਲੋ ਦੁੱਧ ਪਾ ਦੂਗੀ ਖੁੱਲਾ ਆਰਾਮ ਦੇ, ਠੰਡੀ ਠੁੰਡੀ ਬਹੁਤ ਜ਼ਿਆਦੇ ਆ। ਤੋਰ ਪੁੱਤ।
ਠੀਕ।
ਤੇ ਭਾਅ ਇਹਦਾ ਕੀ ਰਹਿਣਾ ਹੈਗਾ?
ਭਾਅ ਬਾਈ ਇਹ 55,000 ਦੀ ਦੇ ਦਿਆਂਗੇ ਆਪਾਂ, ਮੁੱਲ ਨਹੀਂ ਕੋਈ ਇਹਦਾ।
ਸੋ 55,000 ਦੀ 16 ਕਿਲੋ ਦੁੱਧ ਵਾਲੀ।
ਹਾਂ, 16 ਕਿਲੋ ਦੁੱਧ ਵਾਲੀ, ਤੜਕੇ 4 ਵਜੇ ਸੂਈ ਹੈ, ਜੇਰ ਜੱਪੇ ਦੀ ਜਮਾ ਡਾਨਾ।
ਸੋ ਜੇਰ ਵਗੈਰਾ ਡਾਨਾ ਜਮਾ। ਤੇ ਥਾਂ
ਹਾਂ, ਐ ਮੰਨ ਵੀ ਆਪਾਂ 11 ਕੁ ਵਜੇ ਦਾ ਬੱਚਾ ਚੰਘਾ ਕੇ 2 2.5 3 ਕਿਲੋ ਵਾਂਗੂ ਖਾਲੀ ਕਰਤੀ ਸੀ।
ਠੀਕ ਹੈ।
ਥੋੜਾ ਨਾ ਮਾਲ ਆਪਣੇ ਕੋਲੇ ਕੱਲ ਹੀ ਆਇਆਗਾ, ਗੱਡੀ 'ਚ ਆਉਣ ਕਾਰਨ ਕਰਕੇ ਬਸ ਉਧਰ ਉਧਰ ਕੇ ਸੂਪੀਆਂ ਦਾ ਨਾ।
ਠੀਕ ਹੈ। ਇੱਕ ਅੱਧਾ ਦਿਨ ਪਹਿਲਾਂ ਸੂਪੀ ਹੈ ਹਨਾ।
ਹਾਂ,
ਸੋ ਰਾਜੀ ਕੱਦ ਕੁੱਦ ਸੈਨਿਕ ਸੂਨਿਕ ਬਹੁਤ ਆ, ਬਾਕੀ ਚਮਕ ਧਮਕ ਵੱਛੀ ਤੇ ਪੂਰੀ ਹੈ। ਸਿਰਫ 55,000 ਦੀ।
55,000 ਚੋਂ ਮਾਨਤਾਨ ਕਰਦੇ ਆਂ।
55,000 ਚ ਮਾਨਤਾਨ ਹੋ ਜੂ, ਦੁੱਧ 16 ਲੀਟਰ ਨੇ ਪਾ ਦੇਣਾ। ਤੇ ਬੇਲ
ਖੁੱਲਾ ਆਰਾਮਦਾਰ ਦਾ ਕੁਆਲਿਟੀ ਬਹੁਤ ਆ ਬੱਚੀ 'ਚ, ਬੋਡੀ weight ਬਹੁਤ ਚੰਗਾ ਗਾ।
ਸੋ ਬੇਲ ਬੂਲ ਬਹੁਤ ਆ ਗਏ ਵੀਰ ਕਹਿੰਦੇ 25-30 ਹਜ਼ਾਰ ਵੱਛੀ ਦੇ ਲਾ ਦੇਣਾ। ਤੇ ਮੰਨ ਕੇ ਚੱਲੋ ਵੀ ਨਾਲ
ਬੱਚੀ ਨਾਲੋਂ ਚੰਗੀ ਆ ਬਾਈ, ਨਾਲੇ ਦੁੱਧ ਪਾਊਗੀ, ਨਾਲੇ ਬੱਚੀ ਦੀ ਬੱਚੀ ਆ।
ਨਾਲ ਜਿਹੇ ਜੀ ਮਰਜੀ ਵੱਛੀ ਲੈ ਲਓ ਤੇ ਟੀਕਾ ਭਰ ਕੇ।
ਹਾਂ
ਸੋ ਪੂਰੀ ਚਮਕ ਧਮਕ ਇਹਦੇ ਚ। ਅੱਗੇ ਆਪਾਂ ਦੇਖੀ ਜਾਂਦੇ ਆ ਸੂਈ ਸਵਾਈ ਐਰ ਸ਼ਹਿਰ।
ਹਾਂ, ਇਹ ਬਾਈ ਸੂਈ ਨੂੰ 2.5-3 ਘੰਟੇ ਹੋਏ ਨੇ, ਜੇਰ ਪੈ ਗਈ, ਵੀਡੀਓ ਆਪਣੇ ਕੋਲ ਹੈਗੀ ਹੈ ਇਹਦੀ।
ਠੀਕ ਹੈ।
ਬੱਚਾ ਚੰਗਾਤਾ, ਪਹਿਲਾਂ ਬੱਚੀ ਹੈਗੀ 2 ਕਿਲੋ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਬਾਈ 15 ਕਿਲੋ ਮੰਨ ਕੇ ਲੈ ਲੈ।
15 ਕਿਲੋ ਹੀ ਦਊਗੀ।
ਹਾਂ, ਪਤਾ ਕੀ ਗੱਲ ਹੈ, ਦੁੱਧ ਹੁੰਦਾ ਕੇਰ ਦਾ ਯਾਰ।
ਠੀਕ ਹੈ।
ਦੁੱਧ ਆਪਾਂ ਚਾਹੇ ਆਪਣੇ ਤੋਂ ਲੈ ਲਾ ਵੀ 30 ਕਿਲੋ ਵਾਲੀ ਲੈ ਲੈ ਕੋਈ, ਚਾਹੇ 15 ਵਾਲੀ ਲੈ ਲੈ, ਦੁੱਧ ਅਗਲੇ ਦੀ ਸੇਵਾ ਵਾ ਜਾ ਕੇ ਹਨਾ।
ਜਿਹੋ ਜਿਹਾ ਪਾਲੂ ਹੋਇਆ ਕੱਢ ਲਓ।
ਹਾਂ, ਚਾਹੇ ਜਿਹਾ ਪਾਲੂ ਹੋ ਜਾ ਕੱਢ ਲਓ, ਕਿਉਂਕਿ ਬੱਚੀਆਂ ਨਹੀਂ ਇਹ ਕੁਆਲਿਟੀ ਵਾਲੀਆਂ ਗਾਵਾਂ ਨੇ, ਜਿਵੇਂ ਆਪਾਂ ਢੁੱਠ ਵਾਲੀ ਗਾਂ ਹੁੰਦੀ ਆ, ਉਹ ਦੁੱਧ ਨਹੀਂ ਲੰਮਾ ਦਿੰਦੀ, ਇਹ ਪਲੇਨ ਗਾਵਾਂ ਨੇ, ਦੁੱਧ ਦੇਣਗੀਆਂ ਵਧੀਆ।
ਠੀਕ ਹੈ। ਬਾਕੀ ਪਿਓਰ ਐਰ ਸ਼ਹਿਰ ਆ ਹਨਾ।
ਹਾਂ, ਪਿਓਰ ਐਰ ਸ਼ਹਿਰ, ਹਜੇ ਸੂਈ ਹੋਈ ਆ, ਪਲੂਣ ਵੱਛੀ ਆ ਜਮਾ। ਥਣ ਲੇਵਾ ਦੇਖ ਲਾ ਕਿੱਡਾ ਚੰਗਾ।
ਇਹਦਾ ਭਾਅ ਕੀ ਆ? ਭਾਅ ਇਹਦਾ
ਮੈਂ 55,000 ਦੀ ਇਹ ਦੇ ਦਾਂਗੇ ਵੀਰੇ।
55,000 ਦੀ। ਸੋ 55,000 ਦੀ ਵੀਰ ਕਹਿੰਦਾ ਇਹ ਦੇ ਦਾਂਗੇ। ਤੇ ਰਾਜੀ ਸਮੀ ਪਲੀ ਬਹੁਤ ਆ, ਕੱਦ ਕਾਠ ਤਾਂ ਠੀਕ ਆ ਹਨਾ।
ਬਾਕੀ ਮੂੰਹ ਮਾਂ ਦਿਖਾ ਦੀ, ਬੜਾ ਚੰਗਾ ਮੂੰਹ ਮਾਂਗਾ, ਐ ਲਾ ਲਾ ਵੀ ਪਿਓਰ ਐਰ ਸ਼ਹਿਰ ਹੈਗੀ, ਪੂਰੀ ਟੌਪ ਆ। ਦੇਖ ਲੈ ਨਿੱਕਾ ਜਿਹਾ ਮੂੰਹ ਆ, ਚਾਹੇ ਕੌਲੀ 'ਚ ਪਾਣੀ ਪਿਆਲਾ ਵੱਛੀ ਨੂੰ।
ਸੋ ਦੇਖੋ 55,000 ਦੀ ਦੁੱਧ 16 ਕਿਲੋ ਵਾਲੀ।
ਦੁੱਧ 16 ਕਿਲੋ ਵਾਲੀ।
ਸੋ ਵੀਰ ਕਾਫੀ ਨਗ ਤੁਹਾਨੂੰ ਦਿਖਾਤੇ ਆਪਾਂ। 9815569107, ਪਿੰਡ ਬਰਨਾਲਾ, ਸੌਰੀ ਬਰਨਾਲਾ ਸ਼ਹਿਰ ਰੰਗੀਆ ਕੋਠੇ ਹੈਗੇ।
ਗੋਪੀ ਮੈਂ 2 ਮਿੰਟ ਵੀਡੀਓ ਬਣਾਈ ਜਾਂਦਾ, ਮੈਂ ਫੋਨ ਕਰ।
ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।